ਚੱਲ।
ਜਿਹੜੇ ਅੱਜ ਦੀ ਜਿਹੜੀ ਤਾਜ਼ਾ ਹਾਲਾਤ ਹੈ, ਜਿਹੜਾ ਪੰਜਾਬ ਹੈ ਜਿਹੜਾ ਹੜ੍ਹਾਂ ਦੇ ਨਾਲ ਜੂਝ ਰਿਹਾ। ਅੱਜ ਅਸੀਂ ਪਹੁੰਚੇ ਹਾਂ ਹਰੀਕੇ ਪੱਤਣ, ਜਿਹੜਾ ਦਰਿਆ, ਉਹਦੇ ਉੱਤੇ ਜਿਹੜਾ ਖੜੇ ਹਾਂ। ਲਾਈਵ ਜਿਹੜੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਹੜ੍ਹ ਆਇਆ ਹੋਇਆ ਹੈ ਤੇ ਜਿਹੜਾ ਦਰਿਆ ਉਹਦਾ ਪਾਣੀ ਲਗਾਤਾਰ ਜਿਹੜਾ ਦੇਖੋ ਵਹਾਅ ਜਿਹੜਾ ਕਿੰਨਾ ਤੇਜ਼ ਜਿਹੜਾ ਚੱਲ ਰਿਹਾ। ਪਾਣੀ ਦਾ ਪੱਧਰ ਹੈ ਜਿਹੜਾ ਲਗਾਤਾਰ ਵੱਧ ਰਿਹਾ। ਆ ਜਿਹੜੀਆਂ ਤੁਹਾਨੂੰ ਜ਼ਮੀਨਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਇਸ ਜਗ੍ਹਾ ਤੇ ਕੱਲ੍ਹ ਜਿਹੜਾ ਝੋਨਾ ਦਿਖਾਈ ਦੇ ਰਿਹਾ ਸੀ, ਪਰੰਤੂ ਜਿਹੜਾ ਪਾਣੀ ਦਾ ਲੈਵਲ ਹੈ ਉਹ ਹੋਰ ਵੱਧ ਗਿਆ ਹੈ। ਚਾਰ ਚੁਫੇਰੇ ਹੈ ਜਿਹੜਾ ਪਾਣੀ ਪਾਣੀ ਜਿਹੜਾ ਹੋਇਆ ਪਿਆ ਹੈ। ਇਹ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਤੁਹਾਨੂੰ ਹਰੀਕੇ ਪੱਤਣ ਜਿਹੜਾ ਪੁਲ ਹੈ ਉਹਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੀ ਕਿ ਮਾਰ ਫਿਰੋਜ਼ਪੁਰ ਨੂੰ ਪੈਂਦੀ ਹੋਈ ਸਾਫ਼ ਜਿਹੜੀ ਹੈ ਦਿਖਾਈ ਦੇ ਰਹੀ ਹੈ। ਫਿਰੋਜ਼ਪੁਰ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੱਧ ਰਿਹਾ ਹੈ।